ਕਹਿੰਦਾ, ਪਹਿਲਾਂ ਮੈਂ ਸੋਚਿਆ ਮੈਂ ਆਪਣੀ ਘਰ ਵਾਲੀ ਤੇ ਤਿੰਨ ਧੀਆਂ ਨੂੰ ਮਾਰ ਦੇਵਾਂ ਤੇ ਨਾਲੇ ਫਿਰ ਖੁਦ ਖੁਦਕੁਸ਼ੀ ਕਰ ਲਾਂ, ਤੇ ਬਾਅਦ ਵਿੱਚ ਨਹਾ ਰਹੀ ਸਰਪੰਚ ਔਰਤ ਦਾ ਬਾਥਰੂਮ ਦੇ ਅੰਦਰ ਜਾ ਕੇ ਕਤਲ ਕਰ ਦਿੱਤਾ। ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਆ ਕਿ ਇੱਕ ਵਿਅਕਤੀ ਕਹਿੰਦਾ ਕਿ ਇੱਕ ਔਰਤ ਜਿਹੜੀ ਉਹਦੀ ਰਿਸ਼ਤੇ ਦੇ ਵਿੱਚ ਭਰਜਾਈ ਲੱਗਦੀ ਸੀ, ਆਪਣੇ ਭਰਾ ਦੇ ਘਰ ਵਾਲੀ, ਉਹ ਸਰਪੰਚ ਸੀ ਔਰਤ, ਉਹਨੂੰ ਕਤਲ ਕਰ ਦਿੱਤਾ ਬਾਥਰੂਮ ਦੇ ਅੰਦਰ ਜਾ ਕੇ ਜਦੋਂ ਉਹ ਨਹਾ ਰਹੀ ਸੀ। ਕਹਿੰਦਾ ਜਿਹੜੀ ਇਹ ਔਰਤ ਸੀ, ਇਹ ਸਾਨੂੰ ਤੰਗ ਪਰੇਸ਼ਾਨ ਕਰਦੀ ਸੀ, ਸਾਡਾ ਮਜ਼ਾਕ ਬਣਾਉਂਦੀ ਸੀ, ਸਾਡੇ ਤੇ ਜਾਦੂ ਟੋਣੇ ਕਰਦੀ ਸੀ, ਜਿਹਦੇ ਕਰਕੇ ਸਾਡੇ ਘਰ ਦੇ ਅੰਦਰ ਕੋਈ ਨਾ ਕੋਈ ਮੈਂਬਰ ਬਿਮਾਰ ਹੀ ਰਹਿੰਦਾ ਸੀ। ਕਹਿੰਦਾ ਇਹ ਸਾਨੂੰ ਮਾਨਸਿਕ ਤੌਰ ਤੇ ਬਹੁਤ ਟੌਰਚਰ ਕਰਦੀ ਸੀ, ਜਿਹਦੇ ਕਰਕੇ ਅਸੀਂ ਸਾਰਾ ਪਰਿਵਾਰ ਦੁਖੀ ਸੀ। ਮੈਂ ਇਹਦੇ ਤੋਂ ਬੇਹੱਦ ਪਰੇਸ਼ਾਨ ਸੀ ਤੇ ਕਹਿੰਦਾ ਮੈਂ ਹੁਣ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਹਿੰਦਾ ਮੈਨੂੰ ਕੋਈ ਪਛਤਾਵਾ ਨਹੀਂ ਕਿ ਮੈਂ ਇਹਨੂੰ ਮਾਰ ਦਿੱਤਾ। ਕਹਿੰਦਾ ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਖੁਦ ਖੁਦਕੁਸ਼ੀ ਕਰ ਲਾਂ, ਪਹਿਲਾਂ ਮੈਂ ਆਪਣੀਆਂ ਤਿੰਨ ਧੀਆਂ ਨੂੰ ਮਾਰ ਦੇਵਾਂ, ਫਿਰ ਆਪਣੇ ਘਰ ਵਾਲੀ ਨੂੰ ਮਾਰ ਦੇਵਾਂ ਤੇ ਫਿਰ ਖੁਦ ਵੀ ਖੁਦਕੁਸ਼ੀ ਕਰ ਲਾਂ। ਫਿਰ ਕਹਿੰਦਾ ਮੈਂ ਸੋਚਿਆ ਕਿ ਅਸੀਂ ਕਿਉਂ ਖੁਦਕੁਸ਼ੀ ਕਰੀਏ, ਤੇ ਮੈਂ ਉਸ ਜਿਹੜੀ ਮੇਰੀ ਭਰਜਾਈ ਆ, ਜਿਹੜੀ ਸਰਪੰਚ ਔਰਤ ਆ, ਉਸੇ ਨੂੰ ਹੀ ਕਹਿੰਦਾ ਮੈਂ ਮੌਤ ਦੇ ਘਾਟ ਉਤਾਰ ਦਿੱਤਾ, ਉਹਦਾ ਕਤਲ ਕਰ ਦਿੱਤਾ। ਇਹ ਘਟਨਾ ਦਾ ਉਸ ਵੇਲੇ ਪਤਾ ਲੱਗਾ ਜਦੋਂ ਵਿਅਕਤੀ, ਜਿਹੜੀ ਉਹ ਔਰਤ ਸੀ, ਉਹਦੀ ਧੀ ਆਉਂਦੀ ਆ, ਕਿਤੇ ਗਈ ਹੁੰਦੀ ਆ ਤੇ ਉਹ ਘਰੇ ਆਉਂਦੀ ਆ। 12 ਕੁ ਵਜੇ ਦਾ ਟਾਈਮ ਸੀ, ਜਦੋਂ ਉਹ ਦੇਖਦੀ ਆ ਕਿ ਉਹਦੀ ਮਾਂ ਬਾਹਰ ਖੂਨ ਦੇ ਨਾਲ ਲੱਥਪੱਥ ਪਈ ਆ ਟੈਂਕੀ ਦੇ ਕੋਲ, ਤਾਂ ਫਿਰ ਉਹ ਉੱਥੇ ਰੌਲਾ ਪਾਉਂਦੀ ਆ, ਚੁੱਕ ਕੇ ਘਰ ਵਾਲੇ ਉਹਨੂੰ ਹਸਪੀਟਲ ਅੰਦਰ ਦਾਖਲ ਕਰਵਾਉਂਦੇ ਆ, ਜਿੱਥੇ ਡਾਕਟਰ ਕਹਿੰਦੇ ਕਿ ਇਹਦੀ ਤਾਂ ਬਹੁਤ ਜ਼ਿਆਦਾ ਖੂਨ ਵਹਿ ਗਿਆ, ਇਹਦੀ ਤਾਂ ਮੌਤ ਹੋ ਚੁੱਕੀ ਆ। ਬੇਹੱਦ ਦਰਦਨਾਕ ਘਟਨਾ। ਇਹ ਘਟਨਾ ਛੱਤੀਸਗੜ੍ਹ ਤੋਂ ਸਾਹਮਣੇ ਆਈ ਆ। ਛੱਤੀਸਗੜ੍ਹ ਦੇ ਜਸ਼ਪੁਰ ਇਲਾਕੇ ਦੀ ਇਹ ਘਟਨਾ ਹੈ। ਪੁਸ਼ਤਮ ਸਿੰਘ ਸਿਧਾਰ ਬੰਦੇ ਦਾ ਨਾਂ, ਜਿਹਨੇ ਉਸ ਔਰਤ ਨੂੰ ਕਤਲ ਕੀਤਾ ਤੇ ਉਸ ਔਰਤ ਦਾ ਨਾਂ ਪ੍ਰਭਾਵਤੀ ਸਿਧਾਰ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਪ੍ਰਭਾਵਤੀ ਦਾ ਜਿਹੜਾ ਘਰ ਵਾਲਾ ਸੀ, ਉਹ ਮੋਟਰਸਾਈਕਲ ਠੀਕ ਕਰਾਉਣ ਬਾਜ਼ਾਰ ਗਿਆ ਹੋਇਆ ਸੀ, ਤਾਂ ਉਹ ਬੰਦੇ ਨੂੰ ਲੱਗਾ ਕਿ ਵਧੀਆ ਮੌਕਾ ਹੈ ਕਿ ਮੈਂ ਇਸ ਔਰਤ ਨੂੰ ਮੌਤ ਦੇ ਘਾਟ ਉਤਾਰ ਦੇਣਾ। ਪਹਿਲਾਂ ਤਾਂ ਪੁਲਿਸ ਨੂੰ ਲੱਗਾ ਕਿ ਉਹ ਔਰਤ ਸਰਪੰਚ ਆ, ਇਸ ਕਰਕੇ ਜਿਹੜੀ ਇਹ ਸਰਪੰਚ ਔਰਤ ਆ, ਇਹਦਾ ਕਤਲ ਸ਼ਾਇਦ ਰਾਜਨੀਤਿਕ ਹੋਵੇ। ਪਰ ਜਦੋਂ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰਨੀ ਪੁਲਿਸ ਨੇ ਸ਼ੁਰੂ ਕਰ ਦਿੱਤੀ, ਤਾਂ ਉਹ ਕਹਿੰਦੇ ਸ਼ੱਕ ਦੀ ਸੂਈ ਇਹਨਾਂ ਦੇ ਪਰਿਵਾਰ ਵੱਲ ਹੀ ਗਈ। ਤਾਂ ਫਿਰ ਉਸ ਬੰਦੇ ਨੂੰ ਅਰੈਸਟ ਕੀਤਾ, ਉਹਦੇ ਤੋਂ ਪੁੱਛਗਿੱਛ ਕੀਤੀ, ਤਾਂ ਉਹਨੇ ਇਹ ਸਾਰਾ ਕੁਝ ਦੱਸਿਆ ਕਾਰਨ ਕਿ ਇਹ ਸਾਨੂੰ ਤੰਗ ਪਰੇਸ਼ਾਨ ਕਰਦੀ ਸੀ, ਸਾਡਾ ਮਜ਼ਾਕ ਬਣਾਉਂਦੀ ਸੀ, ਹੋਰ ਤਾਂ ਕੁਛ ਨਹੀਂ ਕਿ ਉਹ ਜਾਦੂ ਟੋਣੇ ਕਰਦੀ ਸੀ ਸਾਡੇ ਤੇ, ਜਿਹਦੇ ਕਰਕੇ ਸਾਡਾ ਜਿਹੜਾ ਪਰਿਵਾਰ ਆ ਬਿਮਾਰ ਰਹਿੰਦਾ ਸੀ ਤੇ ਨਾਲੇ ਉਹ ਸਾਨੂੰ ਸਾਡਾ ਮਜ਼ਾਕ ਬਣਾਉਂਦੀ ਸੀ, ਜਿਹਦੇ ਕਰਕੇ ਮੈਂ ਗੁੱਸੇ ਦੇ ਵਿੱਚ ਆ ਕੇ ਆਪਣੀ ਭਰਜਾਈ ਦਾ, ਆਪਣੇ ਭਰਾ ਦੇ ਘਰਵਾਲੀ ਦਾ ਕਤਲ ਕਰ ਦਿੱਤਾ। ਬੇਹੱਦ ਹੈਰਾਨੀਜਨਕ ਮਾਮਲਾ ਕਿ ਸਾਡੇ ਲੋਕਾਂ ਦੇ ਅੰਦਰ ਸਹਿਣਸ਼ੀਲਤਾ ਕਿੰਨੀ ਘੱਟ ਹੋ ਗਈ ਆ ਕਿ ਨਿੱਕੀਆਂ ਨਿੱਕੀਆਂ ਗੱਲਾਂ ਉਹਨਾਂ ਨੂੰ ਐਂ ਲੱਗਦਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਿਸੇ ਵਿਅਕਤੀ ਨੂੰ ਵੀ ਮਾਰਿਆ ਜਾ ਸਕਦਾ, ਤੇ ਉਹਨੇ ਆਪਣੀ ਭਰਜਾਈ ਦਾ ਕਤਲ ਕਰ ਦਿੱਤਾ। ਸ਼ਾਇਦ ਇਹ ਉਹਦਾ ਅੰਧ ਵਿਸ਼ਵਾਸ ਹੀ ਸੀ, ਬਿਲਕੁਲ ਅੰਧ ਵਿਸ਼ਵਾਸ ਹੀ ਕਹਿ ਸਕਦੇ ਹਾਂ ਕਿ ਜਾਦੂ ਟੂਣੇ ਦੇ ਨਾਲ ਕਿਸੇ ਦਾ ਕੀ ਨੁਕਸਾਨ ਹੋਣਾ। ਬਸ ਇਹ ਤਾਂ ਇੱਕ ਮਾਨਸਿਕ ਵਹਿਮ ਹੋ ਜਾਂਦਾ। ਜਦੋਂ ਬੰਦਾ ਮਾਨਸਿਕ ਵਹਿਮ ਦਾ ਸ਼ਿਕਾਰ ਹੋ ਜਾਂਦਾ, ਮਾਨਸਿਕ ਰੋਗੀ ਹੋ ਜਾਂਦਾ, ਤਾਂ ਫਿਰ ਉਹਨੂੰ ਲੱਗਦਾ ਕਿ ਜਿਹੜੇ ਦੂਸਰੇ ਵੱਲੋਂ ਕੀਤੇ ਗਏ ਜਾਦੂ ਟੂਣੇ ਆ, ਉਹ ਸਾਡੇ ਉੱਤੇ ਅਸਰ ਕਰਦੇ ਆ, ਤੇ ਇਸੇ ਕਰਕੇ ਉਹਨੇ ਆਪਣੀ ਭਰਜਾਈ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹਦੇ ਟੂਣਿਆਂ ਨੇ ਤਾਂ ਖੈਰ ਉਹਦਾ ਕੁਛ ਨਹੀਂ ਵਿਗਾੜਿਆ, ਪਰ ਜੋ ਉਹਨੇ ਆਪ ਖੁਦ ਗਲਤ ਫੈਸਲਾ ਲੈ ਲਿਆ, ਉਹਦੇ ਕਰਕੇ ਉਹਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਕਿ ਹੁਣ ਜਿਹੜੀਆਂ ਉਹਦੀਆਂ ਤਿੰਨ ਧੀਆਂ ਨੇ ਤੇ ਉਹਦੇ ਘਰ ਵਾਲੀ, ਉਹ ਪਿੱਛੋਂ ਰੁਲਣਗੀਆਂ, ਤੇ ਖੁਦ ਉਹ ਬੰਦਾ ਕਤਲ ਦੇ ਇਲਜ਼ਾਮਾਂ ਦੇ ਵਿੱਚ ਜੇਲ੍ਹ ਚਲਾ ਗਿਆ। ਬਾਕੀ ਇਸ ਮਾਮਲੇ ਦੀ ਕੀ ਸੱਚਾਈ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਬਾਕੀ ਰਹਿੰਦੀ ਆ, ਉਹਦੇ ਬਾਅਦ ਪਤਾ ਚੱਲੂਗਾ। ਇਹ ਜਿਹੜੀ ਸਾਰੀ ਘਟਨਾ ਏ, ਇਹ ਐਸਐਸਪੀ ਸ਼ਸ਼ੀ ਮੋਹਨ ਸਿੰਘ ਨੇ ਮੀਡੀਆ ਦੇ ਵਿੱਚ ਦੱਸੀ ਆ।